ਆਹ ਵੀਡੀਓ ਵੇਖਿਓ, ਆਪੇ ਬਣੀ ਫੌਜਣ ਜਿਹੜੀ ਆ ਸਿਰੇ ਹੀ ਚੜੀ ਜਾਣ ਡਈ ਆ। ਮੈਂ ਕੋਈ ਗੱਲ ਨਹੀਂ ਕਰਨ ਡਿਆ ਗਲਤ, ਇਹ ਸਗੋਂ ਬਕਵਾਸ ਕਰਦੀ ਆ। ਪਹਿਲਾਂ ਵੀਡੀਓ ਵੇਖਿਓ ਇਹਦੀ, ਫਿਰ ਮੈਂ ਪਾਉਣਾ ਠੰਡ ਨੂੰ ਅੱਜ।
ਆਹ ਕੁੱਤਾ ਫੇਰ ਅੱਜ ਮੇਰੇ ਤੇ ਰਿਪਲਾਈ ਕੀਤਾ ਨੇ, ਫੇਰ ਮੇਰੀ ਵੀਡੀਓ ਦੁਬਾਰਾ ਠੋਕ ਕੇ ਪਾਈ ਆ ਨੇ, ਹਨਾ। ਪਤਾ ਨਹੀਂ ਇਹਨੂੰ ਕੀ ਕੁੱਤੇ ਨੂੰ ਸਵਾਦ ਆਉਂਦਾ ਹੈ ਵੀ ਬੁੜੀਆਂ ਨਾਲ ਉਲਝਣ ਦਾ, ਕਿਉਂਕਿ ਜੇ ਬੰਦੇ ਵਾਲੀ ਇਹਦੇ 'ਚ ਗੱਲ ਹੋਵੇ ਤੇ ਇਹ ਬੁੜੀਆਂ ਨਾਲ ਉਲਝੇ ਕਿਉਂ, ਹਨਾ? ਜਿਹੜਾ ਬੁੜੀਆਂ ਤੇ ਬੋਲ, ਇਹਨੂੰ ਰੱਬ ਨੇ ਨਾ ਮੈਨੂੰ ਲੱਗਦਾ ਬਖਸ਼ ਹੀ ਦਿੱਤੀ ਹੈ ਵੀ ਬੰਦੇ ਨਾਲ ਤਾਂ ਕਿਸੇ ਨਾਲ ਜਦਾਈ ਕਰਨੀ ਨਹੀਂ ਇਹਨੇ। ਇਹ ਤਾਂ ਕੰਮ।
ਮੈਂ ਕੱਲ ਦਾ ਇਹ ਤੇ ਕੋਈ ਗਲਤ ਜਵਾਬ ਨਹੀਂ ਦੇਣ ਡਿਆ। ਇਹ ਕੁੱਤੇ ਦੀ ਰੰਨ, ਖੋਤੇ ਦੀ ਬੱਚੀ, ਕੰਜਰ ਦੀ ਧੀ, ਇਹ ਹਰ ਗੱਲ ਦੇ ਉੱਤੇ ਬਕਵਾਸ ਕਰਨ ਡਈ ਆ, ਕੁੱਤਾ ਇਹ ਉਹ ਕਰਨ ਡਈ ਆ। ਚਵਲੇ, ਜਦੋਂ ਮੈਂ ਮੈਂ ਤਾਂ ਗੱਲ ਕੀਤੀ ਆ ਸਿੱਧੀ ਕਿ ਤੁਸੀਂ ਕੋਠੇ ਵੱਲੋਂ ਕਿਹਾ ਤੇ ਮੈਂ ਉਹਦਾ ਰਿਪਲਾਈ ਦੇ ਦਿੱਤਾ ਕਿ ਕੋਠਾ ਤੁਸੀਂ ਪਵਾ ਕੇ ਦਿਓ, ਲੋਕ ਪਵਾ ਕੇ ਦੇਣ, ਜਦੋਂ ਕੰਮ ਤੁਸੀਂ ਲੈਣ ਡੇ ਉਹਦੇ ਤੋਂ। ਹੁਣ ਵੀਡੀਓ ਬਣਾਉਣ ਡਈ ਆ, ਕੰਮ ਹੀ ਲੈਣ ਡਈ ਆ, ਉਹ ਕੀ ਆ? ਲੋਕਾਂ ਨੂੰ ਪੁੱਛ ਲੈ ਕਮੈਂਟਾਂ ਦੇ ਵਿੱਚ ਕਿ ਤੂੰ ਕਿਹਦੇ ਕਰਕੇ ਮਸ਼ਹੂਰ ਹੋਈ ਆ। ਉਹ ਬੰਦਾ ਤੇਰੇ ਨਾਲ ਹੀ ਤਾਂ ਕਰਕੇ ਮਸ਼ਹੂਰ ਹੋਈ ਆ, ਠੀਕ ਹੈ ਨਾ? ਤੇ ਬਕਵਾਸ ਕਰਦੀਆਂ ਗਾੜੀਆਂ, ਇਹਦੇ ਵਿੱਚ ਗਲਤ ਕੀ ਕਿਹਾ ਵਾ? ਮੁੜ ਕੇ ਆਨੀ ਆ ਤੂੰ ਬੋਲਦਾ ਨਹੀਂ, ਬੰਦਿਆਂ ਤੇ ਨਹੀਂ ਬੋਲਦਾ, ਜਨਾਨੀਆਂ ਤੇ ਬੋਲਣ ਨੂੰ ਛੱਡਿਆ ਵਾ। ਕਿਹੜਾ ਬੰਦਾ ਦੱਸ? ਮੰਡ ਦੇ ਮੈਂ ਬੋਲਿਆ, ਬੂਟੇ ਦੇ ਮੈਂ ਬੋਲਿਆ, ਤਰੋੜ ਤੇ ਮੈਂ ਬੋਲਿਆ, ਹਰਜੀਤੇ ਸਾਧ ਤੇ ਮੈਂ ਬੋਲਿਆ, ਨੂਰ ਦੇ ਭਾਪੇ ਤੇ ਮੈਂ ਬੋਲਿਆ, ਸਿੱਧੂ ਨੰਗਲਾਂ ਵਾਲੇ ਤੇ ਮੈਂ ਬੋਲਿਆ। ਹੋਰ ਦੱਸ ਕਿਹੜਾ ਕਿਹੜਾ ਮੈਨੂੰ ਗਲਤ ਦਿਖਦਾ ਉਹ ਤੇ ਕਿਹੜੇ ਤੇ ਨਹੀਂ ਮੈਂ ਬੋਲਿਆ? ਮੇਰੇ ਸਾਹਮਣੇ ਗਲਤ ਵੀਡੀਓ ਆਉਣੀ ਚਾਹੀਦੀ ਆ, ਰਿਪਲਾਈ ਮੈਂ ਦਿੰਨਾ ਵਾ, ਠੀਕ ਆ ਨਾ? ਤੇ ਤੈਨੂੰ ਮੈਂ ਹਿਸਾਬ ਕਿਤਾਬ ਜੇ ਨਾਲ ਜਵਾਬ ਦੇਣ ਡਿਆ ਹਾਂ ਕਿ ਚੱਲ ਜਨਾਨੀ ਆ ਗਾੜੀਆਂ ਕੀ ਗਲਤ ਨਹੀਂ ਬੋਲਣਾ। ਤੂੰ ਜਦੋਂ ਵੀਡੀਓ ਪਾਉਣੀ ਕਦੇ ਕੁੱਤਾ, ਕਦੇ ਕੁਝ, ਕਦੇ ਕੁਝ, ਹੈਂ ਬਕਵਾਸ ਕਰਨ ਡਈ ਆ ਤੂੰ। ਤੇਰੀ ਔਕਾਤ ਦਾ ਨਾ ਮੈਨੂੰ ਪਤਾ ਵਾ ਜਿੰਨੀ ਕੁ ਔਕਾਤ ਹੈਗੀ ਆ। ਇੱਥੇ ਪੰਜਾਹ ਹਜ਼ਾਰ ਆ ਮੇਰੇ, ਠੀਕ ਆ? ਮੈਂ ਆਨਾ ਕਿ ਛੱਡ ਪਰਾਂ, ਛੱਡ ਪਰਾਂ, ਨਹੀਂ ਉਹ ਗੱਲਾਂ ਕਰਨੀਆਂ। ਤੂੰ ਆਨੀ ਆ ਕਿ ਨਹੀਂ? ਹੁਣ ਬੋਲ ਤੂੰ, ਮੈਂ ਤੈਨੂੰ ਰਿਪਲਾਈ, ਤੂੰ ਆਨੀ ਆ ਨਾ ਕਰ ਕਰ ਤੂੰ ਰਿਪਲਾਈ, ਤੈਨੂੰ ਮੈਂ ਪਾਉਣਾ ਠੰਡ ਫੇਰ। ਚਵਲ ਦੀ ਬੱਚੀ ਨਾ ਹੋਵੇ ਤੇ ਉਦਾਂ ਵੀਡੀਓ ਵੂਡੀਓ ਚੱਲਦੀਆਂ ਨਹੀਂ। ਤੂੰ ਇਹ ਵੇਖਿਆ ਕਿ ਚੱਲ ਉਹਦੇ ਤੇ ਮੈਂ ਇਦਾਂ ਬੋਲਦੀ ਆ ਤੇ ਦਊਗਾ ਜਵਾਬ, ਪਰ ਮੈਂ ਜਵਾਬ ਦਊਂ ਤੇ ਮੈਂ ਧਰਨ ਚ ਟਿਕਾਣੇ ਪਾਊਂ ਫਿਰ ਤੇਰੀ। ਹੁਣ ਤੈਨੂੰ ਇਹ ਗੱਲ ਦੱਸਦਾ।
ਉੱਥੇ ਆ ਜੀ ਵੱਡੀ ਪੰਜ ਗਿਰਾਂ ਦੇ ਰਾਹ ਤੇ ਚਾਰ ਬੰਦੇ ਨਾਲ ਲੈ ਕੇ ਆਈ ਤੈਨੂੰ ਚੱਕਣ ਵਾਸਤੇ, ਇਹ ਚਲਾ ਚਲਾ ਕੇ ਨਾ ਮਾਰਿਆ ਤਾਂ ਉੱਥੇ ਉੱਥੇ ਬਿੱਲਾ ਬਣਾਉਂ ਤੇਰਾ ਮੈਂ।
ਉਹਨੇ ਦੱਸ ਆਪਦੇ ਵਿਚਾਰੇ ਦੇ ਦੰਦ ਹਿੱਲਣ ਡੇ, ਉਹ ਉਹ ਟਾਈਮ ਪਾਉਣ ਡਿਆ ਮੈਨੂੰ ਕਿ ਉੱਥੇ ਆਈ ਦੱਸ। ਉਹ ਹੈ ਉਹਦੇ ਔਕਾਤ ਕੀ ਟਾਈਮ ਪਾਉਣ ਦੀ? ਬਾਕੀ ਮੈਨੂੰ ਟਾਈਮ ਮਿਲਣ ਦੇ ਆਉਣਾ ਇੱਧਰ, ਮਿਲ ਕੇ ਜਾਊਂਗਾ ਤੈਨੂੰ ਵੀ ਤੇ ਤੇਰੇ ਬੰਦੇ ਨੂੰ ਵੀ। ਤੇ ਹਾਂ ਜਿਹੜਾ ਗਾੜੀ ਕਰਾਉਣ ਡਈ ਇਹ ਤੂੰ ਆਨੀ ਹੈ ਕਿ ਇਹ ਕਿਤੇ ਲੜਾਈ ਦੇ ਵਿੱਚ ਮਰ ਜੇ ਤੇ ਮੁੜ ਕੇ ਪਰਚਾ ਪਵਾ ਦਈਏ ਤੇ ਉਹ ਤਾਂ ਮੁੱਕੀ ਨਹੀਂ ਸਹਿ ਸਕਦਾ ਜਿਹੜਾ ਅੱਗੇ ਕਰਾ ਕਰਾ ਜਦ ਕੋਈ ਵੀਡੀਓ ਪਾਉਣ ਡਈ ਆ। ਬਿਨਾਂ ਗੱਲ ਤੋਂ ਬਕਵਾਸ ਕਰੀ ਜਾਣ ਡਈ, ਬਕਵਾਸ ਕਰੀ ਜਾਣ ਡਈ। ਰਿਪਲਾਈ ਦੇਣ ਦਾ ਕੋਈ ਢੰਗ ਹੁੰਦਾ ਵਾ, ਠੀਕ ਹੈ ਨਾ? ਸਾਫ਼ ਲਫ਼ਜ਼ਾਂ 'ਚ ਰਿਪਲਾਈ ਦੇਈਦਾ ਵਾ, ਬਕਵਾਸ ਕਰਕੇ ਨਹੀਂ। ਜਿੱਦਾਂ ਹੁਣ ਤੂੰ ਬਕਵਾਸ ਕਰਕੇ ਰਿਪਲਾਈ ਦਿੱਤਾ, ਇਦਾਂ ਮੈਂ ਬਕਵਾਸ ਕਰਕੇ ਦਊਂਗਾ, ਠੰਡ ਪਾਊਂਗਾ।
ਪਤਾ ਨਹੀਂ ਕਿਉਂ ਕੁੱਤਾ ਭੌਂਕਦਾ ਸਾਡੇ। ਕਹਿੰਦਾ ਕਮੈਂਟ ਚੈੱਕ ਕਰੋ ਇਹਨਾਂ ਦੇ। ਬਾਬਾ ਲੋਕੀ ਦਾਖਾ ਤੈਨੂੰ ਵੀ ਨਹੀਂ ਪਾਉਂਦੇ, ਸਾਰੇ ਤੈਨੂੰ ਵੀ ਬਹੁਤ ਗਲਤ ਬੋਲਦੇ ਜਿਹੜਾ ਤੂੰ ਸਫਾਈਆਂ ਦਿੰਦਾ ਰਹਿਣਾ।
ਬਾਕੀ ਤੂੰ ਕਮੈਂਟਾਂ ਦੀ ਗੱਲ ਕਰਦੀ ਆ, ਕਮੈਂਟ ਮੇਰੇ ਪੜ੍ਹ ਲਈ, ਸੌ ਚੋਂ ਛਿਆਨਵੇਂ ਕਮੈਂਟ ਜਿਹੜੇ ਸਹੀ ਹੋਣਗੇ ਤੇ ਤੁਹਾਡੇ ਸੌ ਚੋਂ ਚਾਰ ਕਮੈਂਟ ਸਹੀ ਹੋਣਗੇ, ਛਿਆਨਵੇਂ ਗਲਤ ਹੋਣਗੇ। ਸਭ ਕੁਝ ਮੈਂ ਵੇਖਿਆ ਵਾ, ਤੁਹਾਡੇ ਕਮੈਂਟ ਪੜ੍ਹੇ ਆ। ਐਡੀ ਨਾ ਔਕਾਤ ਨਾ ਦੱਸ ਮੈਨੂੰ ਆਪਣੀ, ਤੇਰੀ ਔਕਾਤ ਦਾ ਮੈਨੂੰ ਪਤਾ ਵਾ।